ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਫਗਵਾੜਾ ਤੋਂ ਜਲੰਧਰ ਹਾਈਵੇ ਤੇ ਇੱਕ ਨਿੱਜੀ ਯੂਨੀਵਰਸਿਟੀ ਨਜ਼ਦੀਕ ਟੈਕਸੀ ਡਰਾਈਵਰ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਗਏ ਤੇ ਵੱਡੇ ਪੱਧਰ ਤੇ ਲੜਾਈ ਕੀਤੀ ਗਈ। ਦੋਵੇਂ ਧਿਰਾਂ ਸਿਵਲ ਹਸਪਤਾਲ ਫਗਵਾੜਾ ਵਿਖੇ ਇਲਾਜ ਲਈ ਦਾਖਲ ਹੋਈਆਂ। ਮਾਮਲਾ ਇਸ ਹੱਦ ਤੱਕ ਵੱਧ ਗਿਆ ਕਿ ਦੋਵੇਂ ਧੜੇ ਇੱਕ ਸਵਾਰੀ ਨੂੰ ਆਪਣਾ ਕਾਰਡ ਦੇਣ ਪਿੱਛੇ ਆਪਸ ਵਿੱਚ ਲੜ ਪਏ। ਇੱਕ ਧਿਰ ਦਾ ਦੋਸ਼ ਸੀ ਕਿ ਸਾਡੀ ਪਹਿਲਾਂ ਵੀ ਇੱਕ ਵਾਰ ਤੂੰ ਤੂੰ ਮੈਂ ਮੈਂ ਹੋਈ ਸੀ ਅਤੇ ਕੁਝ ਲੋਕਾਂ ਨੇ ਸਾਡਾ ਰਾਜ਼ੀਨਾਮਾ ਵੀ ਕਰਾ ਦਿੱਤਾ ਸੀ ਤੇ ਅਸੀਂ ਇਸ ਟੈਕਸੀ ਡਰਾਈਵਰ ਨੂੰ ਆਪਣੀ ਯੂਨੀਅਨ ਵਿੱਚੋਂ ਵੀ ਕੱਢ ਦਿੱਤਾ ਸੀ, ਪਰ ਇਹ ਵਿਅਕਤੀ ਰੋਜ਼ ਸਾਡੀ ਯੂਨੀਅਨ ਦੇ ਵਿੱਚ ਆ ਕੇ ਆਪਣੇ ਪੋਸਟਰ ਲਾਉਂਦਾ ਸੀ ਤੇ ਸਾਡੇ ਪੋਸਟਰ ਫਾੜ ਦਿੰਦਾ ਸੀ, ਜਿਸ ਕਰਕੇ ਇਹ ਮਾਮਲਾ ਵੱਧ ਗਿਆ।
ਕੀ ਨਾਂ ਜੀ ਆਪਣਾ?
ਸੰਦੀਪ ਸਿੰਘ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਮਹੇੜੂ।
ਕੀ ਮਾਮਲਾ ਕੀ ਜਿਹੜਾ ਤੁਹਾਨੂੰ ਜਿਹੜੇ ਪੰਜ ਸੱਤ ਜਿਹੜੇ ਬੰਦੇ ਕਹਿੰਦੇ ਪਏ ਉੱਥੇ ਮੌਕੇ ਤੇ?
ਭਾਜੀ, ਇਹ ਸਾਹਿਲ ਬੰਬਾ ਆ, ਇਹਦਾ ਡਰਾਈਵਰ ਆ ਗੁਰਦਾਸਪੁਰ ਤੋਂ, ਤੇ ਇੱਕ ਮੁੰਡਾ ਬੌਬੀ ਆ। ਤੇ ਇਹ ਭਾਜੀ, ਇਹ ਨਾ ਇਹ ਪਛਾਣ ਚ ਆ ਮੇਰੀ ਚ।
ਅੱਛਾ ਜੀ।
ਤੇ ਇਹ ਕਾਫੀ ਦਿਨਾਂ ਪਹਿਲਾਂ ਤੋਂ ਇਹਦੇ ਨਾਲ ਸਾਡੀ ਗੱਲ ਲੜਾਈ ਵੀ ਹੋ ਚੁੱਕੀ ਆ, ਜਾਣੀ ਕਿ ਉਹ ਲੜਾਈ ਮੂੰਹ ਜ਼ਬਾਨੀ ਸਾਡੀ ਲੜਾਈ ਹੋਈ ਆ, ਕੋਈ ਹਥਿਆਰਾਂ ਵਾਲੀ ਕੋਈ ਲੜਾਈ ਨਹੀਂ ਹੋਈ। ਬਸ ਉਹ ਇੱਕ ਦੂਏ ਨੂੰ ਬੋਲੇ ਜ਼ਰੂਰ ਆ। ਉਹਦਾ ਰਾਜੀਨਾਮਾ ਵਿੱਚ ਸੀਨੀਅਰ ਬੰਦੇ ਆ, ਪ੍ਰਵੇਸ਼ ਹੋਣੀ ਆ ਸਾਡੇ ਸੀਨੀਅਰ ਆ, ਉਹਨਾਂ ਨੇ ਪੈ ਕੇ ਕਰਾਤਾ ਸੀ, ਉਹ ਵੀ ਮੂੰਹ ਜ਼ਬਾਨੀ।
ਅੱਛਾ ਜੀ।
ਠੀਕ ਆ। ਉਸ ਤੋਂ ਬਾਅਦ ਇਹਨੂੰ ਸਟੈਂਡ ਤੋਂ ਕੱਢ ਦਿੱਤਾ ਸੀ।
ਓਕੇ।
ਤੇ ਇਹਨੇ ਪੋਸਟਰ ਸਾਡੇ ਸਟੈਂਡ ਦੇ ਜਿਹੜੇ ਬੈਨਰ ਆ ਉਹ ਪਾੜੇ ਸੀ ਇਸ ਬੰਦੇ ਨੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਅਸੀਂ ਸਟੈਂਡ ਤੋਂ ਸਾਰਿਆਂ ਨੇ ਮਤਾ ਪਾ ਕੇ ਇਹਨੂੰ ਬਾਹਰ ਕੱਢਤਾ ਕਿ ਜਾਓ ਭਾਈ। ਉਸ ਤੋਂ ਬਾਅਦ ਇਹ ਹੁਣ ਕੰਮ ਸ਼ੁਰੂ ਹੋਇਆ ਲਵਲੀ ਯੂਨੀਵਰਸਿਟੀ ਦੇ ਵਿੱਚ, ਅਸੀਂ ਟੈਕਸੀ ਚਲਾਉਂਦੇ ਆ ਬਾਹਰ, ਸਾਡਾ ਲੋਗਟ ਮੇਰਾ ਟੈਕਸੀ ਸਰਵਿਸ ਮੇਰਾ ਖੁਦ ਦਾ ਸਟੈਂਡ ਹੈ ਭਾਜੀ।
ਅੱਛਾ ਜੀ।
ਠੀਕ ਆ, ਤੇ ਇਹ ਬੰਦੇ ਨੂੰ ਅਸੀਂ ਬਾਹਰ ਕੱਢ ਦਿੱਤਾ ਸਟੈਂਡ ਤੋਂ। ਕੁਛ ਦਿਨਾਂ ਤੋਂ ਇਹ ਕਦੀ ਮੇਰੇ ਗਰੁੱਪ ਜਿਹੜੇ ਮੇਰੇ ਨਾਲ ਕੰਮ ਕਰਦੇ 8-10 ਜਣੇ, ਕਦੀ ਕਿਸੇ ਨੂੰ ਕਹਿੰਦਾ ਕਿ ਤੁਹਾਡਾ ਜ਼ੋਰ ਦੇਖਣਾ, ਜੇ ਤੁਹਾਡੇ 'ਚ ਦਮ ਹੈਗਾ ਤਾਂ ਆਵੋ।
ਅੱਛਾ ਜੀ।
ਕਾਫੀ ਦਿਨਾਂ ਤੋਂ ਕਦੀ ਕੋਈ ਸ਼ਰਾਰਤ ਕਰਦਾ ਆ, ਕਦੀ ਕੋਈ ਸ਼ਰਾਰਤ ਕਰਦਾ, ਹਰਾਸ ਕਰ ਰਿਹਾ ਸੀ ਕਾਫੀ ਦਿਨਾਂ ਤੋਂ। ਅੱਜ ਉਮੇਸ਼ ਦੇ ਨਾਲ ਅੰਦਰ ਯੂਨੀਵਰਸਿਟੀ, ਲਵਲੀ ਯੂਨੀਵਰਸਿਟੀ ਦੇ ਨਾਲ ਵਿੱਚ ਸੀਗਾ ਤੇ ਇਹਨੇ ਮਾਂ ਭੈਣ ਦੀਆਂ ਗਾਲਾਂ, ਆਪਸੀ ਰੰਜਿਸ਼ ਯਾਨੀ ਕਿ ਸ਼ੁਰੂ ਪਹਿਲੇ ਹੀ ਪਲੈਨਿੰਗ ਕੀਤੀ ਹੋਈ ਸੀ, ਵੈਲ ਪਲੈਨਡ ਇਹਨਾਂ ਦਾ ਸੀਗਾ।
ਓਕੇ।
ਤੇ ਇਹ ਇਕੱਲਾ ਸੀਗਾ ਅੰਦਰ, ਇਹ ਉਮੇਸ਼ ਵਰਮਾ ਮੇਰੇ ਨਾਲ ਹੀ ਹੁੰਦਾ ਹਮੇਸ਼ਾ ਹੀ ਕੰਮ ਕਰਦੇ, ਇਹਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਅੱਛਾ ਜੀ।
ਤੇ ਉੱਥੇ ਯੂਨੀਵਰਸਿਟੀ ਦੇ ਅੰਦਰ ਉਹ ਕਹਿੰਦਾ ਬਾਹਰ ਆ ਜਾ। ਇਹਨੇ ਫੋਨ ਮੈਨੂੰ ਕੀਤਾ, ਕਹਿੰਦਾ ਯਾਰ ਸਾਹਿਲ ਫੇਰ ਗਾਲਾਂ ਕੱਢਦਾ ਆ। ਤੇ ਮੈਂ ਕਿਹਾ ਵੀ ਹਟ ਜਾ, ਇਹਨੂੰ ਕਹਿ। ਉਹ ਕਹਿੰਦਾ ਹਟ ਜਾ। ਉਹ ਕਹਿੰਦਾ ਜਿਹੜਾ ਤੇਰਾ ਪੇ ਅੰਦਰ ਬੈਠਾ ਨਾ, ਜਿਹਨੂੰ ਤੂੰ ਫੋਨ ਲਾਇਆ, ਇਹਦੀ ਵੀ ਮੈਂ ਭੈਣ ਚੋਦ ਦੂੰਗਾ। ਮੈਨੂੰ ਵੀ ਗਾਲਾਂ ਕੱਢੀਆਂ ਮਾਂ ਭੈਣ ਦੀਆਂ।
ਤੇ ਬੰਦੇ ਕੌਣ? ਕੀ ਨਾਂ ਜੀ ਆਪਣਾ?
ਮੇਰਾ ਜਸਪ੍ਰੀਤ ਕੌਰ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਅਸੀਂ ਮਹੇੜੂ
ਕੀ ਮਾਮਲਾ ਮੈਡਮ, ਤੁਹਾਡੇ ਹਸਬੰਡ ਦਾ ਜਿਹੜਾ ਅਟੈਕ ਹੋਇਆ ਅੱਜ ਉੱਥੇ ਲੋਹ ਗੇਟ?
ਅਟੈਕ ਸਰ, ਜਿੱਦਾਂ ਹੁਣ ਅਸੀਂ ਸਵੇਰ ਦੇ, ਜਿੱਦਾਂ ਸਾਡਾ ਕੰਮ ਘਰ ਦਾ ਚੱਲਦਾ ਸੀ, ਸਵੇਰ ਦੇ ਘਰੇ ਹੀ ਸੀਗੇ ਤੇ ਸਾਰਾ ਕੰਮ ਕੁੰਮ ਨਿਬੇੜ ਕੇ ਤਾਂ ਇਹਨਾਂ ਨੇ ਮੈਨੂੰ ਪੁੱਛਿਆ ਕਿ ਕੋਈ ਕੰਮ ਹੈ ਤਾਂ ਨਹੀਂ ਮੇਰੇ ਮਤਲਬ ਦਾ, ਕਿ ਮੈਂ ਸਟੈਂਡ ਆਪਣੇ ਤੇ ਜਾਵਾਂ ਹੁਣ ਕੰਮ ਤੇ? ਤੇ ਮੈਂ ਇਹਨਾਂ ਨੂੰ ਕਿਹਾ, ਨਹੀਂ ਠੀਕ ਆ, ਤੁਸੀਂ ਚਲੇ ਜਾਓ ਨਾ। ਇਹ ਹੱਲੇ ਕਹਿ ਲਓ ਕਿ 10 ਮਿੰਟ ਹੀ ਹੋਏ ਆ, ਹੱਲੇ ਪਹੁੰਚੇ ਹੀ ਹੋਣੇ ਉੱਥੇ ਜਾ ਕੇ, ਤੇ ਮੈਨੂੰ ਪਿੰਡੋਂ ਕਿਸੇ ਦਾ ਫੋਨ ਆ ਰਿਹਾ ਹੈ, ਕਹਿੰਦਾ ਕਿ ਭਾਬੀ ਕਿੱਥੇ ਆ? ਤੇ ਮੈਂ ਕਿਹਾ ਮੈਂ ਘਰੇ ਆ। ਕਹਿੰਦੇ ਤੁਹਾਨੂੰ ਪਤਾ ਲੱਗਾ ਕਿ ਸਨੀ ਨੂੰ ਮੁੰਡੇ ਵੱਢ ਕੇ ਸੁੱਟ ਗਏ ਆ ਲਾਹੌਰ। ਤੇ ਮੈਨੂੰ ਜਦੋਂ ਇੰਨੀ ਗੱਲ ਪਤਾ ਲੱਗੀ, ਮੈਂ ਫਿਰ ਇਹਨਾਂ ਦਾ ਨੰਬਰ ਟਰਾਈ ਕੀਤਾ, ਇਹਨਾਂ ਨੇ ਚੱਕਿਆ ਨਹੀਂ। ਫਿਰ ਮੈਂ ਮੁੰਡੇ ਦਾ, ਇਹਦਾ ਮੇਸ਼ੀ ਦਾ ਮੇਰੇ ਕੋਲ ਨੰਬਰ ਸੀਗਾ, ਫਿਰ ਮੈਂ ਕੀਤਾ ਤੇ ਕਹਿੰਦਾ ਭਾਬੀ ਅਸੀਂ ਲੈ ਕੇ ਜਾਂਦੇ ਪਏ ਆ ਭਾਜੀ ਨੂੰ ਤੇ ਤੁਸੀਂ ਮਗਰ ਆ ਜਾਓ। ਤੇ ਤੁਸੀਂ ਆ ਕੇ ਭਾਜੀ ਮੌਕੇ ਤੇ ਦੇਖਿਆ ਆ ਤੇ ਹਲੇ ਉਦੋਂ ਟਾਂਕੇ ਨਹੀਂ ਸੀ ਲੱਗੇ, ਇੰਨਾ ਹੱਥ ਪੈ ਰਿਹਾ ਆ ਪੱਟ ਦੇ ਵਿੱਚ।
ਅੱਛਾ ਜੀ।
ਟਾਂਕੇ ਵੀ ਕਾਫੀ ਤੇ ਗੋਡਾ ਵੀ ਪਾ ਰਿਹਾ।
ਤੇ ਕਿਹੜੀ ਚੀਜ਼ ਨਾਲ ਮੈਡਮ ਵਾਰ ਕਰਕੇ ਗਏ, ਪਤਾ ਲੱਗਾ ਕੁਝ?
ਬਾਅਦ ਜਿੱਥੋਂ ਤੱਕ ਸੁਣਨ ਚ ਆਇਆ, ਇਹੀ ਕਹਿੰਦੇ ਇਹਨਾਂ ਨੇ ਜਿਹੜਾ ਦੇਖਿਆ ਕਿ ਦਾਤ ਸੀਗੇ, ਕਹਿੰਦੇ ਇੱਕ ਪਿਸਤਲ ਵੀ ਸੀਗਾ ਇਹਨਾਂ ਕੋਲ। ਠੀਕ ਆ, ਤੇ ਬਾਕੀ ਜਿਹੜੇ ਬੰਦੇ ਆ, ਸਾਨੂੰ ਇਹੀ ਆ ਕਿ ਅਸੀਂ ਭਾਜੀ ਕਮਾਉਣ ਵਾਲੇ ਆ, ਨਾ ਸਾਡਾ ਪੇ ਸਿਰ ਤੇ, ਨਾ ਮੇਰਾ ਕੋਈ ਭਰਾ ਆ। ਇਹੀ ਮੇਰਾ ਇੱਕ ਕੱਲਾ ਕੱਲਾ ਬੰਦਾ ਜਿਹੜਾ ਕਮਾਉਣ ਵਾਲਾ।
ਕੀ ਨਾਂ ਜੀ ਆਪਣਾ?
ਸਾਹਿਲ ਬਾਂਬਾ ਭਾਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਭਾਈ, ਮੈਂ ਜਲੰਧਰ ਦਾ ਰਹਿਣ ਵਾਲਾ ਆ।
ਕੀ ਮਾਮਲਾ ਕੀ ਲੋਹ ਗੇਟ ਜਿਹੜੀ ਤੁਹਾਡੀ ਲੜਾਈ ਹੋਈ, ਸੱਟਾਂ ਮਾਰੀਆਂ ਜਿਹੜੀਆਂ?
ਭਾਜੀ, ਅੰਦਰ ਨਾ ਉਮੇਸ਼ ਵਰਮਾ ਨਾਮ ਦਾ ਮੁੰਡਾ ਆ। ਜਿੱਦਾਂ ਨਾ ਆਪਣਾ ਇੱਕ ਰੂਲ ਹੁੰਦਾ ਉੱਥੇ ਕਿ ਆਪਾਂ ਇੱਕ ਸਵਾਰੀ ਨੂੰ ਕਾਰਡ ਦੇ ਦਿੱਤਾ, ਦੁਬਾਰਾ ਕਾਰਡ ਕੋਈ ਹੋਰ ਨਹੀਂ ਦੇ ਸਕਦਾ। ਸਾਰਿਆਂ ਨੂੰ ਪਤਾ ਇਸ ਚੀਜ਼ ਦਾ। ਭਾਜੀ, ਉਹਨੂੰ ਮੈਂ ਸਮਝਾਇਆ, ਉਹ ਮੈਨੂੰ ਗਾਲਾਂ ਕੱਢਣ ਲੱਗਾ, ਕਹਿੰਦਾ ਤੇਰੀ ਮੈਂ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗਾ, ਮੈਂ ਇੰਜ ਕਰ ਦੇਣਾ, ਮੈਂ ਉਂਝ ਕਰ ਦੇਣਾ।
ਕਾਹਦਾ ਕੰਮ ਕਰਦੇ ਭਾਜੀ?
ਕੌਣ?
ਤੁਸੀਂ।
ਮੈਂ ਟੈਕਸੀ ਦੇ ਭਾਜੀ।
ਅੱਛਾ ਜੀ।
ਤੇ ਭਾਜੀ, ਮੁੜ ਕੇ ਮੈਂ ਬਾਹਰ ਆ ਕੇ ਖੜ ਗਿਆ ਆ ਕੇ, ਮੈਂ ਕਿਹਾ ਦੇਖਣਾ ਤੇ ਭਰਾਵਾ ਦੇਖ ਲੈ ਕੀ ਕਰਨਾ ਆ। ਮੈਂ ਬਾਹਰ ਆ ਕੇ ਖੜ ਗਿਆ, ਮੈਂ ਨਾਲ ਆਪਣਾ ਮੁੰਡਿਆਂ ਨਾਲ ਗੱਲਾਂ ਬਾਤਾਂ ਮਾਰਨ ਡਿਆ। ਤੇ ਭਾਜੀ, ਉਦੋਂ ਸੰਨੀ ਆ ਗਿਆ, ਸੰਨੀ ਨਾਹਲ। ਭਾਜੀ, ਆਉਂਦੇ ਹੀ ਮੇਰੇ ਮਾਰਨੀਆਂ ਸ਼ੁਰੂ ਕਰਤੀਆਂ ਉਹਨੇ।
ਉਹ ਕੌਣ ਆ ਮੁੰਡਾ ਜੀ?
ਪਤਾ ਨਹੀਂ, ਉਹਨੇ ਸੱਦੇ ਹੋਣੇ ਮੁੰਡੇ ਭਾਜੀ।
ਨਹੀਂ, ਸਨੀ ਨਾਲ ਜਿਹੜਾ ਮੁੰਡਾ, ਤੁਸੀਂ ਜਾਣਦੇ ਹੋ ਉਹਨੂੰ?
ਹਾਂਜੀ ਹਾਂਜੀ, ਮੈਂ ਜਾਣਦਾ ਆ।
ਉਹ ਕੀ ਕਰਦਾ ਕੰਮ ਉੱਥੇ?
ਉਹ ਵੀ ਟੈਕਸੀ ਦਾ ਹੀ ਕਰਦੇ ਆ। ਇਹਨਾਂ ਨੇ ਸੱਦ ਲਏ ਹੋਣੇ ਕਿਤੋਂ। ਤੇ ਭਾਈ ਇਹਨਾਂ ਨੇ ਮੇਰੇ ਮਾਰਨੀਆਂ ਸ਼ੁਰੂ ਕਰਤੀਆਂ।
ਕਿੰਨੇ ਜਣੇ ਸੀਗੇ?
ਇਹ ਦੋ ਤਿੰਨ ਜਣੇ ਸੀਗੇ ਤੇ ਇਹਨਾਂ ਨੇ ਮੇਰੇ ਮਾਰਨੀਆਂ ਸ਼ੁਰੂ ਕਰਤੀਆਂ। ਮੈਂ ਲੰਮੇ ਪੈ ਗਿਆ ਤੇ ਸਾਰੇ ਗਵਾਹ ਆ ਭਾਜੀ ਉੱਥੇ ਜਿੱਥੇ ਮੁੰਡੇ ਖੜੇ ਸੀਗੇ। ਭਾਜੀ, ਮੈਂ ਥੱਲੇ ਡਿੱਗ ਪਿਆ, ਮੈਂ ਇੱਕਦਮ ਡੈੱਡ ਹੋ ਗਿਆ ਸੀਗਾ। ਮੈਂ ਮੁੜ ਕੇ ਉੱਠ ਕੇ ਭੱਜਿਆ ਭਾਜੀ, ਫੇਰ ਮੈਨੂੰ ਇਹਨਾਂ ਨੇ ਨਾ ਉਹ ਅੱਗੇ ਜਾ ਕੇ ਲੈਫਟ ਹੋ ਗਏ, ਮੈਨੂੰ ਕੁੱਟਿਆ ਭਾਜੀ।
ਸੁਲਤਾਨਪੁਰ ਲੋਧੀ ਵਿੱਚ ਸ਼ਹੀਦ ਊਧਮ ਸਿੰਘ ਸ਼ਹੀਦੀ ਦਿਵਸ ਸ਼ਹੀਦ ਊਧਮ ਸਿੰਘ ਮੈਮੋਰੀਅਲ ਟਰਸਟ, ਸਾਹਿਤ ਸਭਾ, ਬਾਰ ਐਸੋਸੀਏਸ਼ਨ ਤੇ ਪ੍ਰੈਸ ਕਲੱਬ ਵੱਲੋਂ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਨੇ ਹਿੱਸਾ ਲਿਆ। ਬੁਲਾਰਿਆਂ ਨੇ ਕਿਹਾ ਕਿ ਇਹਨਾਂ ਸ਼ਹੀਦਾਂ ਕਰਕੇ ਸਾਨੂੰ ਆਜ਼ਾਦੀ ਮਿਲੀ ਹੈ ਤੇ ਸਾਨੂੰ ਸਾਡੇ ਸੂਰਮਿਆਂ ਨੂੰ ਯਾਦ ਰੱਖਣਾ ਚਾਹੀਦਾ ਹੈ।
ਅਸੀਂ ਕੌਮ ਦੇ ਮਹਾਨ ਸ਼ਹੀਦ, ਅਮਰ ਸ਼ਹੀਦ, ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ। 21 ਸਾਲਾਂ ਬਾਅਦ ਲੰਡਨ ਦੀ ਧਰਤੀ ਤੇ 13 ਅਪ੍ਰੈਲ 1919 ਦੇ ਜੋ ਜਲਿਆਂਵਾਲੇ ਬਾਗ ਦੇ ਵਿੱਚ ਹਮਲਾ ਹੋਇਆ ਸੀ, ਜਿਸ 'ਚ ਨਿਹੱਥੇ ਪੰਜਾਬੀ ਸ਼ਹੀਦ ਹੋ ਗਏ ਸੀ, ਉਹਦਾ ਬਦਲਾ ਸ਼ਹੀਦ ਊਧਮ ਸਿੰਘ ਜੀ ਨੇ ਗੋਰਿਆਂ ਦੀ ਧਰਤੀ ਲੰਡਨ ਜਾ ਕੇ ਲਿਆ।
ਸ਼ਹੀਦ ਊਧਮ ਸਿੰਘ ਨੇ ਜੋ ਕੁਰਬਾਨੀ ਕੀਤੀ, ਜੋ ਬਦਲਾ ਲਿਆ ਸਰ ਮਾਈਕਲ ਓਡਵਾਇਰ ਨੂੰ ਮਾਰ ਕੇ, ਇਹੋ ਜਿਹੀਆਂ ਮਿਸਾਲਾਂ ਇਤਿਹਾਸ ਵਿੱਚ ਨਹੀਂ ਮਿਲਦੀਆਂ। ਜੋ ਗੋਰਿਆਂ ਨੇ, ਜਨਰਲ ਡਾਇਰ ਨੇ ਜਲਿਆਂਵਾਲੇ ਬਾਗ ਵਿੱਚ ਜੋ ਇੱਕ ਖੂਨੀ ਕਾਂਡ ਕੀਤਾ, ਜਿਸ 'ਚ ਹਜ਼ਾਰਾਂ ਪੰਜਾਬੀਆਂ ਦੀਆਂ ਜਾਨਾਂ ਗਈਆਂ, ਉਹਦਾ ਬਦਲਾ ਲੈਣ ਲਈ ਸ਼ਹੀਦ ਊਧਮ ਸਿੰਘ ਨੇ ਕਿੰਗਸਟਨ ਹਾਲ ਦੇ ਵਿੱਚ ਸਰ ਮਾਈਕਲ ਓਡਵਾਇਰ ਨੂੰ ਗੋਲੀ ਮਾਰ ਕੇ ਮਾਰਿਆ। ਮੈਂ ਸਮਝਦਾ ਕਿ ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਜੋ ਹੈ, ਬਹੁਤ ਵੱਡੀ ਕੁਰਬਾਨੀ ਹੈ ਤੇ ਅੱਜ ਅਸੀਂ ਸਾਰੇ ਇੱਥੇ ਸ਼ਹੀਦ ਊਧਮ ਸਿੰਘ ਜੀ ਦੀ ਕੁਰਬਾਨੀ ਨੂੰ ਸਜਦਾ ਕਰਨ ਲਈ ਇਕੱਠੇ ਹੋਏ ਆ। ਸ਼ਹੀਦ ਊਧਮ ਸਿੰਘ ਜੀ ਸਦਾ ਅਮਰ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਸ਼ਹੀਦ ਊਧਮ ਸਿੰਘ ਟਰੱਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਆਪਣੇ ਮਹਾਨ ਯੋਧੇ ਜਰਨੈਲ ਨੂੰ ਸ਼ਰਧਾ ਤੇ ਸਤਿਕਾਰ ਦੇਣ ਵਾਸਤੇ, ਮਹਾਨ ਕੁਰਬਾਨੀ ਕਰਨ ਵਾਲੇ ਯੋਧੇ ਨੂੰ ਅੱਜ ਸ਼ਰਧਾ ਤੇ ਸਤਿਕਾਰ ਲਈ ਇਲਾਕੇ ਭਰ ਦੀਆਂ ਸੰਗਤਾਂ, ਸਾਰੀਆਂ ਹੀ ਜਥੇਬੰਦੀਆਂ ਨਮਸਕਾਰ ਕਰਨ ਵਾਸਤੇ ਆਉਂਦੀਆਂ ਨੇ। ਮੈਂ ਸਮਝਦਾ ਹਾਂ ਕਿ ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਇਤਨੀ ਵੱਡੀ ਕੁਰਬਾਨੀ ਕੋਈ ਦੁਨੀਆ ਤੇ ਮਿਸਾਲ ਨਹੀਂ ਕਿ ਜਿਹਨੇ ਹਿੰਦੁਸਤਾਨ ਦੇ ਆਣ ਕੇ ਹਮਲੇ ਕਰਕੇ ਹਿੰਦੁਸਤਾਨ ਦੇ ਉਹਨਾਂ ਮਹਾਨ ਯੋਧਿਆਂ ਨੂੰ ਕੁਰਬਾਨ ਮਾਰਦੇ ਆਏ ਸੀ, ਉਹਨਾਂ ਕੋਲੋਂ ਬਦਲਾ ਲੈਣ ਵਾਸਤੇ ਜਾ ਕੇ ਵਿਦੇਸ਼ ਦੀ ਧਰਤੀ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਔਰ ਆਪਣੇ ਹਿੰਦੁਸਤਾਨ ਦਾ ਮਾਣ ਸਨਮਾਨ, ਹਿੰਦੁਸਤਾਨ ਦੀ ਧਰਤੀ ਮਾਂ ਦਾ ਇੱਜ਼ਤ ਮਾਣ ਸਨਮਾਨ, ਹਿੰਦੁਸਤਾਨ ਦੇ ਲੋਕਾਂ ਦਾ ਮਾਣ ਸਨਮਾਨ ਉਹਨਾਂ ਨੇ ਲੰਡਨ ਦੀ ਧਰਤੀ ਤੇ ਜਾ ਕੇ ਬਦਲਾ ਲੈ ਕੇ ਇਹ ਫਰਜ਼ ਅਦਾ ਕੀਤਾ। ਅੱਜ ਦਾ ਦਿਨ ਬਹੁਤ ਹੀ ਖੁਸ਼ੀਆਂ ਭਰਿਆ ਮੈਂ ਸਮਝਦਾ ਦਿਨ ਹੈ, ਕਿਉਂਕਿ ਅੱਜ ਦੇ ਦਿਨ ਸਾਰੇ ਦੇਸ਼ ਵਾਸੀ ਉਸ ਮਹਾਨ ਯੋਧੇ ਜਰਨੈਲ ਨੂੰ ਆਪਣੇ ਥਾਂ ਥਾਂ ਤੇ ਫੁੱਲਾਂ ਦੀ ਮਾਲਾ ਪਾ ਕੇ ਔਰ ਉਹਨਾਂ ਦਾ ਸਤਿਕਾਰ ਕਰਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਨ। ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸਾਰੀ ਟੀਮ ਅੱਜ ਉਸ ਮਹਾਨ ਯੋਧੇ ਨੂੰ ਨਮਸਕਾਰ ਕਰਨ ਵਾਸਤੇ ਆਏ ਹਾਂ, ਫੁੱਲਾਂ ਦੀ ਮਾਲਾ ਪਾਉਣ ਵਾਸਤੇ ਆਏ ਹਾਂ।
ਅੱਜ ਉਸ ਮਹਾਨ ਯੋਧਾ ਸ਼ਹੀਦ ਆਜਮ ਸਰਦਾਰ ਊਧਮ ਸਿੰਘ, ਜਿਨ੍ਹੇ 20 ਸਾਲ ਆਪਣੇ ਦਿਲ ਦੇ ਵਿੱਚ ਇੱਕ ਜਿਹੜਾ ਧੱਕਾ ਹੋਇਆ ਸੀਗਾ ਜਲਿਆਂਵਾਲੇ ਬਾਗ ਦੇ ਵਿੱਚ, ਇੰਨੇ ਨਿਹੱਥੇ ਨਿਰਦੋਸ਼ ਜਿਹੜੇ ਸਾਡੀ ਸੰਗਤ ਸੀਗੀ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਔਰ ਉਹਦਾ ਬਦਲਾ ਲੈਣ ਲਈ 20 ਸਾਲ ਬਾਅਦ ਜਾ ਕੇ ਇੰਗਲੈਂਡ ਦੇ ਵਿੱਚ ਬਦਲਾ ਲਿਆ।
ਔਰ ਇੱਕ ਸਿਰਫ ਮੈਂ ਇਹ ਕਹਿ ਸਕਦਾ, ਇਹਨਾਂ ਦਾ ਜਿਹੜਾ ਇਹ ਇਹਨਾਂ ਨੇ ਕੀਤਾ ਕੰਮ ਕੀਤਾ, ਉਸ ਤੋਂ ਬਾਅਦ ਸ਼ਹੀਦੀ ਪ੍ਰਾਪਤ ਕੀਤੀ, ਇਹ ਇੱਕ ਅਣਖ ਦੀ, ਇੱਕ ਇੱਜ਼ਤ ਦੀ, ਇੱਕ ਪੱਗ ਦਾ ਸਵਾਲ ਸੀਗਾ। ਸੋ ਇਸ ਕਰਕੇ ਉਹਨਾਂ ਨੇ ਜਿਹੜੀ ਕੌਮ ਹੈ ਉਹਦੀ ਪੱਗ ਨੂੰ, ਉਹਦਾ ਸਿਰ ਉੱਚਾ ਕੀਤਾ। ਇਹ ਜਿਹੜਾ ਉਹਨਾਂ ਨੇ ਉਹਦੇ ਤੋਂ ਬਦਲਾ ਲੈ ਕੇ, ਜਿਹੜੇ ਸੂਰਮੇ ਨੇ ਉਹ ਹਮੇਸ਼ਾ ਜਿਹੜੇ ਨੇ, ਨਹੀਂ ਤੇ ਆਮ ਤੌਰ ਤੇ ਕਦੋਂ ਕੋਈ 5-7 ਸਾਲ ਲੰਘ ਜਾਣ ਤੇ ਬਦਲੇ ਦੀ ਭਾਵਨਾ, ਗੁੱਸਾ ਜਿਹੜਾ ਉਹ ਢਿੱਲਾ ਪੈ ਜਾਂਦਾ, ਬੰਦਾ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ ਹੈ। ਪਰ ਜੋ ਉਹਨਾਂ ਨੇ ਕਿਹਾ, ਜੋ ਧਾਰਿਆ, ਜੋ ਨਿਸ਼ਚੈ ਕੀਤਾ, ਉਹਦੇ ਤੇ ਪੂਰਾ ਉਤਰ ਕੇ ਕਿੰਨੀਆਂ ਮੁਸ਼ਕਲਾਂ, ਕਿੰਨੇ ਤਰੀਕੇ ਨਾਲ ਉਹਨਾਂ ਨੇ ਜਿਹੜਾ ਇਹ ਕੰਮ ਕੀਤਾ। ਸੋ ਸਾਡਾ ਜਿਹੜਾ ਪੰਜਾਬ ਹੈ ਉਹ ਕੁਰਬਾਨੀਆਂ ਤੇ ਜਿਹੜੀ ਇੱਕ ਮਿਸਾਲਾਂ ਦੇ ਉੱਤੇ ਸਾਡਾ ਪੰਜਾਬ ਵਸਦਾ। ਸੋ ਇਹ ਪ੍ਰੇਰਨਾ ਸਰੋਤ ਨੇ ਸਾਡੀ ਕੌਮ, ਸਾਡੇ ਪੰਜਾਬ ਵਾਸਤੇ। ਸੋ ਅਸੀਂ ਉਹਨਾਂ ਨੂੰ ਲੱਖ ਲੱਖ ਪ੍ਰਣਾਮ ਕਰਦੇ ਹਾਂ ਅੱਜ ਦੇ ਦਿਹਾੜੇ ਤੇ।
ਪ੍ਰੇਮ ਵਿਆਹ ਦੇ ਮਾਮਲੇ 'ਚ ਲੜਕੇ ਦੀ ਮਾਂ ਨਾਲ ਮਾਰਪੀਟ ਕਰਨ ਦੇ ਮਾਮਲੇ ਵਿੱਚ ਔਰਤ ਸਰਪੰਚ ਦੇ ਪਤੀ ਅਤੇ ਦੋ ਔਰਤਾਂ ਖਿਲਾਫ ਕੇਸ ਦਰਜ ਕੀਤਾ ਗਿਆ। ਪੁਲਿਸ ਮੁਤਾਬਿਕ ਇਹ ਕਾਰਵਾਈ ਵਾਇਰਲ ਹੋਈ ਵੀਡੀਓ ਤੇ ਪੀੜਿਤ ਪੱਖ ਵੱਲੋਂ ਦਿੱਤੀ ਸ਼ਿਕਾਇਤ ਦੇ ਆਧਾਰ ਤੇ ਕੀਤੀ ਗਈ ਹੈ। ਵੀਡੀਓ ਵਿੱਚ ਕੁਝ ਔਰਤਾਂ ਨੂੰ ਲੜਕੇ ਦੀ ਮਾਂ ਦੇ ਵਾਲ ਖਿੱਚ ਕੇ ਉਸ ਨੂੰ ਘਸੀਟਦੇ ਅਤੇ ਮਾਰਪੀਟ ਕਰਦੇ ਹੋਏ ਵੇਖਿਆ ਜਾ ਸਕਦਾ ਹੈ। ਇਹ ਘਟਨਾ ਮੋਗਾ ਜ਼ਿਲ੍ਹੇ ਦੇ ਪਿੰਡ ਘੱਲ ਦੀ ਦੱਸੀ ਜਾ ਰਹੀ ਹੈ, ਜਿੱਥੇ ਪਿਆਰ ਵਿਆਹ ਨਾਲ ਨਾਰਾਜ਼ ਕੁਝ ਲੋਕਾਂ ਨੇ ਲੜਕੇ ਦੇ ਪਰਿਵਾਰ ਨਾਲ ਨਾ ਸਿਰਫ ਮਾਰਪੀਟ ਕੀਤੀ, ਸਗੋਂ ਉਹਨਾਂ ਦੇ ਘਰ ਨੂੰ ਤਾਲਾ ਲਗਾ ਕੇ ਪਿੰਡੋਂ ਬਾਹਰ ਕੱਢ ਦਿੱਤਾ।
ਮਿਤੀ 21/7/25 ਨੂੰ ਜਸਵੀਰ ਕੌਰ ਪਤਨੀ ਤਰਸੇਮ ਸਿੰਘ, ਜੋ ਕਿ ਪਿੰਡ ਘੱਲ ਕਲਾਂ ਦੀ ਰਹਿਣ ਵਾਲੀ ਹੈ, ਇਸ ਦੇ ਬੇਟੇ ਮੇਲਾਨਾਥ ਨੇ ਪਿੰਡ ਦੀ ਹੀ ਲੜਕੀ ਜਸਨਦੀਪ ਕੌਰ ਨਾਲ ਲਵ ਮੈਰਿਜ ਕਰਾ ਲਈ ਸੀ। ਜਸਵੀਰ ਕੌਰ ਦੇ ਘਰ ਵਾਲਾ ਅਤੇ ਬੇਟਾ ਪਿੰਡ ਵਿੱਚ ਹੀ ਰਹਿ ਰਹੇ ਸਨ, ਪਰ ਜਦੋਂ ਜਸਵੀਰ ਕੌਰ ਆਪਣੇ ਪਿੰਡ 3-4 ਮਹੀਨੇ ਬਾਅਦ ਘੱਲ ਕਲਾਂ ਵਾਪਸ ਆਈ ਤਾਂ ਕੁਝ ਲੇਡੀਜ਼ ਨੇ ਜਸਵੀਰ ਕੌਰ ਨਾਲ ਕੁੱਟਮਾਰ ਕੀਤੀ ਸੀ ਅਤੇ ਜਸਵੀਰ ਕੌਰ ਫਿਰ ਹਸਪਤਾਲ ਮੋਗਾ ਦਾਖਲ ਹੋ ਗਈ ਸੀ, ਜਿਸ ਤੇ ਪੁਲਿਸ ਵੱਲੋਂ ਮਿਤੀ 26/7/25 ਨੂੰ ਡੀਡੀਆਰ ਐਂਟਰੀ ਦਰਜ ਕੀਤੀ ਗਈ ਸੀ, ਜਿਸ ਵਿੱਚ ਇਸ ਨੇ ਕਿਹਾ ਵੀ ਸਾਡਾ ਆਪਸ ਵਿੱਚ ਰਾਜੀਨਾਮੇ ਦੀ ਗੱਲ ਚੱਲਦੀ ਪਈ ਹੈ ਅਤੇ ਫਿਰ ਦੋਨਾਂ ਧਿਰਾਂ ਦਾ ਪਿੰਡ ਦੀ ਪੰਚਾਇਤ ਨੇ ਆਪਸ ਵਿੱਚ ਰਾਜੀਨਾਮਾ ਕਰਵਾ ਦਿੱਤਾ ਸੀ। ਪਰ ਹੁਣ ਸਾਨੂੰ ਪਤਾ ਲੱਗਾ ਕਿ ਇਹ ਜਸਵੀਰ ਕੌਰ ਕਹਿ ਰਹੀ ਹੈ ਕਿ ਮੇਰੇ ਤੋਂ ਧੱਕੇ ਨਾਲ ਰਾਜੀਨਾਮੇ ਤੇ ਸਾਈਨ ਕਰਾ ਲਏ ਗਏ ਹਨ, ਮੈਂ ਇਸ ਰਾਜੀਨਾਮੇ ਨਾਲ ਸਹਿਮਤ ਨਹੀਂ। ਹੁਣ ਦੁਬਾਰਾ ਫਿਰ ਜਸਵੀਰ ਕੌਰ ਦੇ ਬਿਆਨ ਲੈ ਕੇ ਕਾਨੂੰਨੀ ਕਾਰਵਾਈ ਅਮਲ 'ਚ ਲਿਆਉਂਦੇ ਹੋਏ FIR number 124/2025 ਥਾਣਾ ਸਦਰ ਮੋਗਾ ਵਿਖੇ ਦਰਜ ਕਰ ਦਿੱਤੀ ਗਈ ਹੈ ਅਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਖਿਲਾਫ ਅਗਲੀ ਕਾਰਵਾਈ ਬਣਦੀ ਅਮਲ 'ਚ ਲਿਆਂਦੀ ਜਾਵੇਗੀ।
ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਕਰਨ ਵਾਲੇ ਏਜੰਟਾਂ ਦੇ ਖਿਲਾਫ ਆਵਾਜ਼ ਉਠਾਉਣ ਵਾਲੇ ULO immigration ਦੇ ਮਾਲਕ ਸਪੀਕਰ ਸਿੰਘ ਨੂੰ ਹੁਣ ਕੁਝ ਲੋਕਾਂ ਵੱਲੋਂ ਸੋਸ਼ਲ ਮੀਡੀਆ ਤੇ ਬਦਨਾਮ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਹੁਣ ਸਪੀਕਰ ਸਿੰਘ ਨੇ ਇੱਕ ਪ੍ਰੈਸ ਵਾਰਤਾ ਕਰਕੇ ਸੋਸ਼ਲ ਮੀਡੀਆ ਤੇ ਆਪਣੇ ਖਿਲਾਫ ਬਦਨਾਮੀ ਕਰਨ ਵਾਲਿਆਂ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ। ਸਪੀਕਰ ਸਿੰਘ ਵੱਲੋਂ ਲਗਾਤਾਰ ਸੋਸ਼ਲ ਮੀਡੀਆ ਤੇ ਠੱਗੀ ਕਰਨ ਵਾਲੇ ਏਜੰਟਾਂ ਦੇ ਖਿਲਾਫ ਪੋਸਟਾਂ ਵੀ ਪਾਈਆਂ ਜਾ ਰਹੀਆਂ ਸਨ, ਪਰ ਹੁਣ ਸਪੀਕਰ ਸਿੰਘ ਦੇ ਖਿਲਾਫ ਵੀ ਸੋਸ਼ਲ ਮੀਡੀਆ ਤੇ ਬਦਨਾਮੀ ਦੀ ਸਾਜ਼ਿਸ਼ ਸ਼ੁਰੂ ਹੋ ਗਈ ਹੈ। ਸਪੀਕਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਇੱਕ ਲੜਕੀ ਨੂੰ ਵਿਦੇਸ਼ ਭੇਜਿਆ ਗਿਆ ਸੀ ਤੇ ਸਾਰੇ ਦਸਤਾਵੇਜ਼ ਠੀਕ ਢੰਗ ਨਾਲ ਤਿਆਰ ਕੀਤੇ ਗਏ ਸਨ। ਕੁੱਲ 15 ਲੱਖ ਰੁਪਏ ਵੀ ਲਏ ਗਏ ਸਨ ਤੇ ਲੜਕੀ ਦੇ ਵਿਦੇਸ਼ ਜਾਣ ਤੋਂ ਬਾਅਦ ਉਸ ਦਾ ਪਤੀ ਵੀ ਵਿਦੇਸ਼ ਜਾਣ ਲਈ ਮੇਰੇ ਕੋਲ ਆਇਆ, ਪਰ ਮੈਂ ਉਸ ਦਾ ਕੇਸ ਨਹੀਂ ਲਿਆ। ਮੈਨੂੰ ਨਹੀਂ ਪਤਾ ਕਿ ਉਹ ਵਿਦੇਸ਼ ਗਿਆ ਹੈ ਜਾਂ ਨਹੀਂ ਤੇ ਨਾ ਹੀ ਉਹ ਲੜਕੀ ਜਿਹਨੂੰ ਵਿਦੇਸ਼ ਭੇਜਿਆ ਸੀ ਕਦੇ ਮੇਰੇ ਨਾਲ ਸੰਪਰਕ ਕਰਦੀ ਹੈ, ਪਰ ਹੁਣ ਉਸ ਦੇ ਰਿਸ਼ਤੇਦਾਰ ਵੀ ਠੱਗੀ ਦੇ ਦੋਸ਼ ਲਗਾ ਰਹੇ ਹਨ। ਉਹਨਾਂ ਕਿਹਾ ਕਿ ਮੈਂ ਹਮੇਸ਼ਾ ਠੱਗੀ ਕਰਨ ਵਾਲੇ ਏਜੰਟਾਂ ਦੇ ਖਿਲਾਫ ਆਵਾਜ਼ ਉਠਾਉਂਦਾ, ਪਰ ਹੁਣ ਮੈਨੂੰ ਹੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਨੂੰ ਬਦਨਾਮ ਕਰਨ ਲਈ ਤੇ ਮੇਰੀ ਆਵਾਜ਼ ਨੂੰ ਖਾਮੋਸ਼ ਕਰਨ ਲਈ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ ਹੈ। ਉਹਨਾਂ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ ਕਿ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈਗੀ ਹੈ।
ਹਾਂਜੀ।
ਉਹਦੇ ਤੇ ਤੁਹਾਡੇ ਤੇ ਬਲੇਮ ਲਗਾਏ ਗਏ ਨੇ।
ਹਾਂਜੀ।
ਉਹ ਕੀ ਬਲੇਮ ਨੇ, ਕਿਉਂ ਲਗਾਏ ਗਏ ਨੇ, ਉਹ ਪੂਰੀ ਜਾਣਕਾਰੀ।
ਦੇਖੋ ਜੀ, ਉਹ ਬਿਲਕੁਲ ਬੇਬੁਨਿਆਦ ਬਲੇਮ ਨੇ। ਸਿਰਫ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਆ, ਕਿਉਂਕਿ ਸਾਰਿਆਂ ਨੂੰ ਪਤਾ ਕਿ ਪਿਛਲੇ ਸਮਿਆਂ ਦੇ ਵਿੱਚ ਮੈਂ ਠੱਗ ਏਜੰਟਾਂ ਦੇ ਵਿਰੁੱਧ ਵੀ ਬੋਲਦਾ ਆਇਆ ਤੇ ਕੁਝ ਕੁ ਇਹੋ ਜਿਹੇ ਬੰਦੇ ਹੈਗੇ ਆ ਪਾਵਰਫੁੱਲ ਜੋ ਮੈਨੂੰ ਬਦਨਾਮ ਕਰਨਾ ਚਾਹੁੰਦੇ ਆ, ਜੋ ਚਾਹੁੰਦੇ ਆ ਕਿ ਵੀ ਇਹਦਾ ਕੰਮ ਥੋੜ੍ਹਾ ਜਿਹਾ ਘੱਟ ਜੇ, ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਤਾਂ ਕਦੇ ਹੋ ਨਹੀਂ ਸਕਦਾ, ਇਹ ਉਹਨਾਂ ਦਾ ਵਹਿਮ ਆ। ਤੇ ਜਿਹੜੇ ਬਲੇਮ ਆ 25 ਲੱਖ ਦੀ ਠੱਗੀ ਦੇ, ਮੈਂ ਆਲਰੇਡੀ ਸਾਰੀ ਕਾਨਫਰੰਸ ਦੇ ਵਿੱਚ ਕਲੀਅਰ ਕਰ ਚੁੱਕਾ। ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਆ। ਇਹ ਬੱਚੇ ਦਾ ਅਸੀਂ ਵੀਜ਼ਾ ਅਪਲਾਈ ਕੀਤਾ ਸੀਗਾ, ਬੱਚੇ ਦੀ ਜਾਅਲੀ ਡਿਗਰੀ ਬਣਾ ਕੇ ਕਿਤੋਂ ਲੈ ਕੇ ਆਇਆ ਸੀਗਾ, ਠੀਕ ਹੈ। ਤੇ ਉਸ ਤੋਂ ਬਾਅਦ ਅਸੀਂ ਇਹਦਾ ਵੀਜ਼ਾ ਅਪਲਾਈ ਕੀਤਾ ਤੇ ਵੀਜ਼ਾ ਅਪਲਾਈ ਕਰਕੇ ਇਹਦੇ ਨਾਲ ਐਗਰੀਮੈਂਟ ਬਣਿਆ ਕਿ ਵੀਜ਼ਾ ਆਉਣ ਤੋਂ ਬਾਅਦ ਹੀ ਤੇਰੇ ਤੋਂ ਪੈਸੇ ਲਏ ਜਾਣਗੇ, ਜਿਹਦਾ ਬਕਾਇਦਾ ਸਾਰਾ ਇੱਕ ਨੋਟਰਾਈਜ਼ਡ ਸਾਡੇ ਕੋਲੇ ਸਟਾਂਪ ਤੇ ਐਗਰੀਮੈਂਟ ਹੈਗਾ, ਜਿਹ 'ਚ ਲਿਖਿਆ ਕਿ ਵੀ ਇੰਨੇ ਦਾ ਤੁਹਾਡੀ ਡੀਲ ਆ, ਇੰਨੇ ਤੁਸੀਂ ਬਾਅਦ 'ਚੋਂ ਪੈਸੇ ਦੇਣੇ ਆ। ਜਦੋਂ ਬੱਚਾ ਪੈਸੇ ਦੇ ਦਿੰਦਾ, ਬਾਹਰ ਜਾਣ ਦੀ ਤਿਆਰੀ ਕਰਦਾ, ਅਸੀਂ ਫਿਰ ਵੀ ਕਨਫਰਮ ਕਰਦੇ ਹਾਂ ਕਿ ਯਾਰ ਬੱਚਾ ਕਿਤੇ ਨਾ ਕਿਤੇ ਵਹਿਮ 'ਚ ਨਾ ਰਹਿ ਜਾਏ, ਉਹਨੂੰ ਕਾਲਜ ਨਹੀਂ ਪਤਾ ਜਾਂ ਮੈਨੂੰ ਇਹ ਨਹੀਂ ਪਤਾ ਕਿ ਮੇਰਾ ਕੋਰਸ ਕਿਹੜਾ ਜਾਂ ਮੈਨੂੰ ਬਾਅਦ 'ਚ ਮੈਨੂੰ ਠੱਗ ਲਿਆ, ਮੈਨੂੰ ਝੂਠੀ ਜਗ੍ਹਾ 'ਤੇ ਭੇਜਤਾ। ਉਹ ਵੀ ਸਾਰਾ ਕਾਲਜ ਵਗੈਰਾ ਦੱਸ ਕੇ ਉਹਨਾਂ ਬੱਚਿਆਂ ਦੇ ਅੰਗੂਠੇ ਵੀ ਲੱਗੇ ਹੋਏ ਆ ਤੇ ਸਿਗਨੇਚਰ ਵੀ ਆ, ਜਿਹਦੇ 'ਚ ਸਾਫ਼-ਸਾਫ਼ ਲਿਖਿਆ ਕਿ ਆਹ ਤੁਹਾਡਾ ਕਾਲਜ ਆ ਕਿ ਕੈਨੇਡਾ, ਕਿਉਂਕਿ ਸਾਨੂੰ ਪਤਾ ਹੁੰਦਾ ਕਿ ਬੱਚਾ ਜਦੋਂ ਚਲਾ ਜਾਂਦਾ ਨਾ, ਬਾਅਦ 'ਚ ਉਹਨਾਂ ਨੂੰ ਚੱਕ ਪੋ ਕਰਨ ਵਾਲੇ ਬਹੁਤ ਹੋ ਜਾਂਦੇ ਆ ਕਿ ਫਿਰ ਬਾਅਦ 'ਚ ਬੱਚਾ ਸਾਨੂੰ ਇਹ 'ਚ ਵੀ ਅਸੀਂ ਇਹ ਵੀ ਲਿਖਾਇਆ ਕਿ ਕੈਨੇਡਾ ਪਹੁੰਚਣ ਤੋਂ ਬਾਅਦ ਬੱਚਾ ਕਦੇ ਵੀ ਸਾਡੇ ਤੋਂ ਪੈਸੇ ਦੀ ਡਿਮਾਂਡ ਨਾ ਕਰੇ। ਅੱਜ ਜੇ ਉਹਨੂੰ ਕੋਈ ਪ੍ਰੋਬਲਮ ਆ, ਸਾਨੂੰ ਦੱਸ ਦੇਵੇ, ਅਸੀਂ ਆਪਦਾ ਵੀਜ਼ਾ ਰੱਖ ਲਈਏ, ਬੱਚਾ ਆਪਦਾ ਘਰੇ ਰਵੇ ਤੇ ਅਸੀਂ ਉਹ ਤੋਂ ਪੈਸੇ ਲੈਣੇ। ਇਹ ਮੈਨੂੰ ਲੱਗਦਾ ਮੋਗੇ ਦੇ ਰਹਿਣ ਵਾਲੇ ਆ ਜੀ।
ਕਿੰਨੇ 'ਚ ਗੱਲ ਹੋਈ ਸੀਗੀ ਇਹਦੇ?
ਇਹਨਾਂ ਨਾਲ 15 ਲੱਖ 50 ਹਜ਼ਾਰ ਦੀ ਗੱਲ ਹੋਈ ਸੀ। 50,000 ਐਡਵਾਂਸ ਸੀ, 15 ਲੱਖ ਅਸੀਂ ਬਾਅਦ ਚੋਂ ਲਿਆ। ਪਰ ਜਿਹੜਾ
ਇਹਨਾਂ ਨੂੰ ਵੀਜ਼ਾ ਲਾ ਕੇ ਦਿੱਤਾ, ਇਹ ਜਾਲੀ ਡਿਗਰੀ ਤੇ ਵੀਜ਼ਾ ਲਾਇਆ ਇਹਨਾਂ ਦਾ ਕਿ?
ਨਹੀਂ, ਦੇਖੋ, ਜਿਹੜਾ ਇਹਨਾਂ ਦਾ ਵੀਜ਼ਾ ਸੀਗਾ, ਡਿਗਰੀ ਇਹਨਾਂ ਨੇ ਸਾਨੂੰ ਦਿੱਤੀ ਆ, ਜੋ ਅਸੀਂ ਉਹ 'ਤੇ ਲਾਇਆ। ਸਾਨੂੰ ਇਹ ਸ਼ਾਇਦ ਕਹਿ ਰਹੇ ਸੀ ਬਾਅਦ ਦੇ ਵਿੱਚ ਵੀਜ਼ਾ ਲੱਗਣਾ, ਸ਼ਾਇਦ ਸਾਡੀ ਡਿਗਰੀ ਜਾਲੀ ਸੀ। ਇਹਦਾ ਸਾਨੂੰ ਸ਼ੱਕ ਆ, ਕਲੀਅਰ ਨਹੀਂ ਹੈਗਾ। ਜੋ ਸਾਨੂੰ ਇਹਨਾਂ ਡਾਕੂਮੈਂਟ ਦਿੱਤੇ, ਉਹਦਾ ਵੀ ਐਗਰੀਮੈਂਟ 'ਚ ਲਿਖਿਆ ਕਿ ਡਾਕੂਮੈਂਟ ਸਾਰੇ ਇਹਨਾਂ ਨੇ ਸਾਨੂੰ ਆਪ ਦਿੱਤੇ ਹੋਏ ਆ।
ਸਪੀਕਰ ਜੀ, ਤੁਸੀਂ ਕਹਿ ਰਹੇ ਹੋ ਜਾਲੀ ਡਿਗਰੀ ਦਿੱਤੀ ਸੀ ਇਹਨਾਂ ਨੇ ਤੁਹਾਨੂੰ, ਉਸੇ ਆਧਾਰ ਤੇ ਵੀਜ਼ਾ ਲਾਇਆ ਤੁਸੀਂ?
ਨਹੀਂ, ਅਸੀਂ ਉਸ ਆਧਾਰ ਤੇ ਵੀਜ਼ਾ ਨਹੀਂ ਲਾਇਆ। ਸਾਨੂੰ ਇਹਨਾਂ ਨੇ ਡਾਕੂਮੈਂਟ ਲਿਆ ਕੇ ਦਿੱਤੇ ਆਪਣੇ ਕਿ ਇਹ ਸਾਡੇ ਡਾਕੂਮੈਂਟ ਹੈ, ਸਾਡਾ ਵੀਜ਼ਾ ਅਪਲਾਈ ਕਰ ਦਿਓ। ਅਸੀਂ ਵੀਜ਼ਾ ਅਪਲਾਈ ਕਰਤਾ। ਸਾਨੂੰ ਇਹਨਾਂ ਨੇ ਬਾਅਦ ਚ ਕਿਹਾ ਕਿ ਸਾਡੀ ਡਿਗਰੀ ਜਾਲੀ ਸੀ, ਸਾਡਾ ਵੀਜ਼ਾ ਆ ਗਿਆ। ਜਦੋਂ ਸਾਨੂੰ ਬਾਅਦ ਚ ਕਨਫਰਮ ਕੀਤਾ, ਸਾਨੂੰ ਕਾਲਜ ਨੇ ਦੱਸਿਆ, ਕਾਲਜ ਵਾਲੇ ਵੀ ਇੱਥੇ ਖੜੇ ਆ, ਉਹਨਾਂ ਨੇ ਦੱਸਿਆ ਜਦੋਂ ਕੁੜੀ ਉੱਥੇ ਪਹੁੰਚ ਜਾਂਦੀ ਆ ਤੇ ਆਪਦੇ ਪੈਸੇ ਵਾਪਸ ਮੰਗਦੀ ਆ, ਕਾਲਜ ਨੇ ਕਿਹਾ ਕਿ ਵੀ ਤੇਰੀ ਅਸੀਂ ਵੈਰੀਫਿਕੇਸ਼ਨ ਕਰਾਈ ਆ, ਤੇਰੀ ਡਿਗਰੀ ਜਾਲੀ ਆ।
ਤੁਸੀਂ ਉਹਦੀ ਕੋਈ ਸ਼ਿਕਾਇਤ ਕੀਤੀ ਹੈ ਵੀ ਜਾਲੀ ਡਿਗਰੀ ਲਾ ਕੇ ਇਹਨਾਂ ਨੇ ਵੀਜ਼ਾ ਲਵਾਇਆ?
ਦੇਖੋ, ਸਾਡੇ ਕੋਲ ਵੀਜ਼ਾ ਲੱਗ ਗਿਆ ਸੀਗਾ ਕਿ ਵੀਜ਼ਾ ਲੱਗਣ ਤੋਂ ਬਾਅਦ ਇਹਨਾਂ ਨੇ ਸਾਡੇ ਤੇ ਸ਼ਿਕਾਇਤ ਕੀਤੀ, ਸਾਡੇ ਤੋਂ 25 ਲੱਖ ਰੁਪਏ ਠੱਗ ਲਿਆ। ਹਾਲਾਂਕਿ ਇਹਨਾਂ ਦੀ ਇੱਕ ਵੀਡੀਓ ਜਦੋਂ ਭਾਨਾ ਸਿੱਧੂ ਕੋਲੇ ਪਹਿਲੀ ਵਾਰੀ ਜਾਂਦੇ ਆ, ਉਹ ਵੀਡੀਓ ਰਿਕਾਰਡਿੰਗ ਵੀ ਮੇਰੇ ਕੋਲ ਹੈਗੀ, ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਦਿੱਤੀ ਹੋਈ ਆ ਆਪਣੀ ਰਿਪੋਰਟ ਦੇ ਵਿੱਚ, ਆਪਣੇ ਬਿਆਨਾਂ ਦੇ ਵਿੱਚ, ਜਿੱਥੇ ਕਹਿੰਦਾ ਭਾਨਾ ਸਿੱਧੂ ਨੂੰ ਜਾ ਕੇ ਕਹਿ ਰਿਹਾ ਕਿ ਮੇਰੇ ਨਾਲ 15 ਲੱਖ ਦੀ ਠੱਗੀ ਹੋਈ ਹੈ।
ਜਦੋਂ ਕਿ ਲੜਕੀ ਬਾਹਰ ਚਲੀ ਗਈ, ਫਿਰ ਤੁਹਾਡੇ ਤੇ ਕਿਉਂ ਇਲਜ਼ਾਮ ਲਗਾਏ ਜਾ ਰਹੇ ਜੀ?
ਇਹ ਤਾਂ ਜੀ ਹੁਣ ਉਹ ਜਾਣਨ ਕਿ ਕਿਉਂ ਇਲਜ਼ਾਮ ਲਾ ਰਹੇ ਆ ਕਿ ਜਿਹੜਾ ਕੰਮ ਉਹਨਾਂ ਨੂੰ ਕਿਹਾ, ਜਿਹੜਾ ਕਾਲਜ ਕਿਹਾ, ਉਸੇ ਕਾਲਜ 'ਚ ਬੱਚਾ ਪਿਆ। ਇਹ ਵੀ ਕਿਹਾ ਕਿ ਮੈਂ ਕਦੇ ਵੀ ਪੈਸੇ ਵਾਪਸ ਮੰਗਣ ਦੀ ਕੋਸ਼ਿਸ਼ ਨਹੀਂ ਕਰਾਂਗੀ। ਆਪਦੇ ਅੰਗੂਠੇ ਲਾਏ ਆ, ਸਾਈਨ ਕੀਤਾ, ਘਰ ਵਾਲੇ ਦੇ ਸਾਈਨ ਆ, ਫਿਰ ਵੀ ਕਿਉਂ ਮੰਗ ਰਹੇ ਪਤਾ ਨਹੀਂ।
ਤੁਹਾਡੀ
ਤੁਸੀਂ ਇਸ ਚੀਜ਼ ਦੀ ਸ਼ਿਕਾਇਤ ਕੀਤੀ ਕਿ ਉਹਨਾਂ ਨੇ ਧੋਖੇ 'ਚ ਰੱਖ ਕੇ ਤੁਹਾਨੂੰ ਜਾਲੀ ਡਿਗਰੀ ਦਿੱਤੀ ਔਰ ਉਹਦੇ ਥਰੂ ਵੀਜ਼ਾ ਲਵਾਇਆ?
ਦੇਖੋ, ਅਸੀਂ ਉਹ ਸਾਰੇ ਬਿਆਨ ਮਾਨਯੋਗ ਐਸਐਸਪੀ ਸਾਹਿਬ ਦੇ ਦਰਜ ਕਰਾ ਚੁੱਕੇ ਹਾਂ ਆਲਰੇਡੀ। ਜਦੋਂ ਉਹਨਾਂ ਨੇ ਸਾਡੇ ਤੇ ਦਰਖਾਸਤ ਦਿੱਤੀ, ਸਾਡੇ ਤੇ ਉਹਨਾਂ ਦਰਖਾਸਤ ਦਿੱਤੀ ਜੋ ਵੀ ਉਹ ਅੱਜ ਕਲੇਮ ਕਰ ਰਹੇ ਆ। ਇਸ ਦਰਖਾਸਤ ਦੀ ਸਾਡੇ ਕੋਲ ਆਰਟੀਆਈ ਰਿਪੋਰਟ ਆ, ਜਿਸ 'ਚ ਸਾਫ਼-ਸਾਫ਼ ਰਿਪੋਰਟ ਦੇ ਵਿੱਚ ਲਿਖਿਆ ਕਿ ਇਸ ਤਰ੍ਹਾਂ ਦਰਖਾਸਤੀ ਵੱਲੋਂ ਲਗਾਏ ਦੋਸ਼ਾਂ ਵਿੱਚ ਕੋਈ ਵੀ ਸੱਚਾਈ ਨਹੀਂ ਪਾਈ ਗਈ।
ਲੜਕੀ ਨੂੰ ਬਾਹਰ ਗਏ ਕਿੰਨਾ ਚਿਰ ਹੋ ਗਿਆ ਸਰ?
ਮੈਨੂੰ ਲੱਗਦਾ 1.5 ਸਾਲ ਤੋਂ ਉੱਪਰ ਹੀ ਹੋ ਗਿਆ ਹੁਣ।
1.5 ਸਾਲ ਬਾਅਦ ਅੱਜ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਇਸ ਮੋਹਾਲੀ ਇਹ ਚੀਜ਼ ਹੋਈ ਹੈ ਤੇ ਹੁਣ ਤੁਹਾਡੇ ਨੂੰ ਕੀ ਮੰਗ ਕੀ, 25 ਲੱਖ ਕਿਉਂ ਮੰਗ ਰਹੇ ਆ, ਕਿਸ ਚੀਜ਼ ਦਾ ਮੰਗ?
ਹਾਂਜੀ, ਇਹੀ ਤਾਂ ਗੱਲ ਦੀ ਸਮਝ ਨਹੀਂ ਆ ਰਹੀ। ਬੱਚਾ ਉੱਥੇ ਸੈੱਟ ਆ।
ਤੁਹਾਡੀ ਗੱਲਬਾਤ ਨਹੀਂ ਹੋਈ?
ਹਾਂਜੀ, ਆ ਹੁਣ ਕਾਨਫਰੰਸ ਤੋਂ ਪਹਿਲਾਂ ਆਇਆ, ਕਹਿੰਦਾ ਸਾਡਾ 25 ਲੱਖ ਰੁਪਈਆ ਮੋੜੋ ਜੀ, ਜਿਹੜੀ ਤੁਸੀਂ ਠੱਗੀ ਕੀਤੀ ਆ।
ਤੁਹਾਨੂੰ ਅੱਜ ਸਵੇਰੇ ਫੋਨ ਵੀ ਆਇਆ ਸੀ ਉਹਨਾਂ ਦਾ।
ਵਿੱਚ ਕਹਿੰਦੇ ਤੁਸੀਂ ਸਾਡੇ ਫੰਡ ਲਾਏ ਸੀ, ਉਹਦੇ ਸਾਡੇ ਪੈਸੇ ਲਏ ਸੀ, ਸਾਡੇ ਡਾਕੂਮੈਂਟ ਲਾਏ ਸੀ। ਇਹੋ ਜਿਹੀ ਕੋਈ ਗੱਲ ਨਹੀਂ। ਸ਼ੁਰੂ ਤੋਂ ਲੈ ਕੇ ਪੰਜਾਬ ਸਰਕਾਰ ਨੂੰ ਵੀ ਇਸ ਗੱਲ ਦਾ ਪਤਾ ਕਿ ਮੈਂ ਠੱਗਾਂ ਦੇ ਵਿਰੁੱਧ ਬੋਲਦਾ ਆਇਆ। ਹੁਣ 1.5-2 ਸਾਲ ਬਾਅਦ ਪਤਾ ਨਹੀਂ ਕੀ ਕਿਸੇ ਨੇ ਪੈਸੇ ਦੇ ਤੇ, ਕਿਸੇ ਨੇ ਖਰੀਦ ਲਿਆ, ਕਿਸੇ ਨੇ ਇਹ ਕਹਿਤਾ ਕਿ ਵੀ ਸਪੀਕਰ ਸਿੰਘ ਨੂੰ ਬਦਨਾਮ ਕਰੋ। ਮੈਨੂੰ ਨਹੀਂ ਪਤਾ ਇਸ ਗੱਲ ਦਾ, ਮੈਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦਾ, ਪਰ ਹੋ ਸਕਦਾ ਕੁਝ ਵੀ ਹੋ ਗਿਆ ਹੋਵੇ। ਪਰ ਕਿਹੜੀ ਗੱਲ ਤੋਂ ਇਲਜ਼ਾਮ ਲਾ ਰਹੇ ਪਤਾ ਨਹੀਂ, ਪਰ ਇਹ ਸਰਾਸਰ ਬਦਨਾਮ ਕਰਨ ਦੀ ਕੋਸ਼ਿਸ਼ ਆ। ਸਿਰਫ ਆਪਣੀ ਫੀਸ ਤੋਂ ਬਿਨਾਂ ਜਾਂ ਜਿਹੜੇ ਬੱਚੇ ਦਾ ਵੀਜ਼ਾ ਲੱਗ ਗਿਆ ਉਸ ਤੋਂ ਬਿਨਾਂ ਕਿਸ ਤੋਂ 2 ਲੱਖ, 5 ਲੱਖ, 10 ਲੱਖ ਲਿਆ ਤੇ ਬੱਚੇ ਦਾ ਕੰਮ ਨਹੀਂ ਕੀਤਾ, ਸਾਨੂੰ ਅੱਗੇ ਜਿੱਥੇ ਮਰਜ਼ੀ ਖੜਾ ਕਰ ਲਵੇ। ਪਰ ਜਿਹੜੇ ਬੱਚੇ ਦਾ ਕੰਮ ਹੋ ਗਿਆ, ਬੱਚਾ ਉੱਥੇ ਬੈਠਾ, ਘਰ ਵਾਲਾ ਉਹਦਾ ਚਲਾ ਗਿਆ, ਉਹ ਸੈੱਟ ਆ, ਉਹ ਪੈਸੇ ਕਮਾ ਰਿਹਾ, ਅੱਜ 2 ਸਾਲ ਬਾਅਦ ਇਲਜ਼ਾਮ ਲਾ ਰਿਹਾ, ਤਾਂ ਫਿਰ ਤਾਂ ਇਹ ਬਿਜ਼ਨਸਮੈਨ ਨੂੰ ਖਤਰਾ ਹੀ ਆ ਨਾ। ਅਸੀਂ ਨਹੀਂ ਕਹਿੰਦੇ ਸਾਰੇ ਏਜੰਟ ਸਹੀ ਆ, ਪਰ ਜੇ ਬਹੁਤ ਏਜੰਟ ਠੱਗ ਆ ਤੇ ਠੱਗਾਂ ਦੇ ਵਿਰੁੱਧ ਸਭ ਤੋਂ ਵੱਧ ਮੈਂ ਬੋਲਿਆ। ਜਾਲੀ ਡਿਗਰੀਆਂ ਜਦੋਂ ਬਣਾਉਣ ਲੱਗਿਆ, ਸਭ ਤੋਂ ਵੱਧ ਤੁਸੀਂ ਵੀਡੀਓ ਕੱਢ ਕੇ ਦੇਖ ਲਓ ਕਿ ਜਾਲੀ ਡਿਗਰੀ ਦੇ ਖਿਲਾਫ ਮੈਂ ਕਿੰਨਾ ਬੋਲਿਆ। 80-80 ਮਿਲੀਅਨ ਵਿਊ ਆਏ ਹੋਏ ਆ। ਜਾਲੀ ਡਿਗਰੀਆਂ ਦਾ ਕੰਮ ਤਕਰੀਬਨ ਤਕਰੀਬਨ 90% ਪੰਜਾਬ 'ਚੋਂ ਬੰਦ ਹੋ ਗਿਆ।
ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਹੁਣ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ ਤੇ ਆਮ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਅਪੀਲ ਕੀਤੀ ਜਾ ਰਹੀ ਹੈ। ਸਰਕਾਰ ਵੱਲੋਂ ਹੁਣ ਗਲੀ-ਗਲੀ, ਮੁਹੱਲਿਆਂ ਅਤੇ ਪਿੰਡਾਂ ਵਿੱਚ ਨਸ਼ਾ ਮੁਕਤ ਸੈਮੀਨਾਰ ਵੀ ਕਰਵਾਏ ਜਾ ਰਹੇ ਹਨ ਤਾਂ ਜੋ ਲੋਕਾਂ ਨੂੰ ਨਸ਼ਿਆਂ ਦੇ ਦੁਰਪ੍ਰਭਾਵਾਂ ਬਾਰੇ ਜਾਗਰੂਕ ਕੀਤਾ ਜਾ ਸਕੇ। ਇਸੇ ਕੜੀ ਹੇਠ ਅੱਜ ਮੋਗਾ ਦੇ ਐਸਐਸਪੀ ਅਜੇ ਗਾਂਧੀ ਵੱਲੋਂ ਜ਼ਿਲ੍ਹੇ ਦੇ ਅਧਿਕਾਰੀਆਂ, ਜਿਵੇਂ ਕਿ ਡੀਐਸਪੀ ਅਤੇ ਐਸਐਸਪੀ ਰੈਂਕ ਦੇ ਅਧਿਕਾਰੀਆਂ ਦੇ ਨਾਲ ਮਿਲ ਕੇ ਕੋਟ ਈਸੇ ਖਾਂ 'ਚ ਸੰਪਰਕ ਮੁਹਿੰਮ ਤਹਿਤ ਇੱਕ ਸੈਮੀਨਾਰ ਕੀਤਾ ਗਿਆ, ਜਿਸ ਵਿੱਚ 500 ਤੋਂ ਵੱਧ ਲੋਕਾਂ ਨੇ ਭਾਗ ਲਿਆ।
ਮੋਗਾ ਪੁਲਿਸ ਵੱਲੋਂ ਇੱਕ ਪਬਲਿਕ ਮੀਟਿੰਗ ਇੱਥੇ ਕੋਟ ਈਸੇ ਖਾਂ ਦੇ ਵਿੱਚ ਕੀਤੀ ਗਈ ਹੈ ਸੰਪਰਕ ਇਨੀਸ਼ੀਏਟਿਵ ਦੇ ਤਹਿਤ। ਇਹਦੇ ਵਿੱਚ ਅੱਜ ਇੱਥੇ ਜਿਹੜੀ ਯੁੱਧ ਨਸ਼ੇ ਵਿਰੁੱਧ ਤੇ ਨਸ਼ਾ ਮੁਕਤ ਪੰਜਾਬ ਮੁਹਿੰਮ ਹੈ, ਉਹਦੇ ਤਹਿਤ ਆ ਮੀਟਿੰਗ ਕਰਾਈ ਗਈ ਸੀ ਤੇ ਪਬਲਿਕ ਨੇ ਬਹੁਤ ਵਧੀਆ ਜਿਹੜਾ ਹੈ ਫੀਡਬੈਕ ਦਿੱਤਾ ਹੈ। ਹਜੇ ਤੱਕ ਗਰਾਊਂਡ ਲੈਵਲ ਤੇ ਜਿੰਨਾ ਨਸ਼ੇ ਦੇ ਖਾਤਮਾ ਹੋਇਆ ਹੈ, ਉਹਦੇ ਤਹਿਤ ਸਾਰੇ ਜਿਹੜੇ ਨੇ ਉਹ ਫੀਡਬੈਕ ਪਬਲਿਕ ਵੱਲੋਂ ਦਿੱਤੇ ਗਏ ਹੈ। ਮੋਗਾ ਪੁਲਿਸ ਦੀ ਸਾਰੀ ਟੀਮ ਦਿਨ ਰਾਤ ਨਸ਼ੇ ਨੂੰ ਪੂਰੀ ਤਰ੍ਹਾਂ ਖਤਮ ਕਰਨ ਲਈ ਕੰਮ ਕਰ ਰਹੀ ਹੈ ਤੇ ਇਹਦੇ ਵਿੱਚ ਪਬਲਿਕ ਨੇ ਵੀ ਪੂਰਾ ਸਹਿਯੋਗ ਦਿੱਤਾ ਹੈ ਤੇ ਜਿਨ੍ਹਾਂ ਜਿਹੜੇ ਐਡਿਕਟਸ ਪਹਿਲਾਂ ਸੀਗੇ, ਜਿਨ੍ਹਾਂ ਨੇ ਨਸ਼ਾ ਛੱਡਿਆ ਹੈ, ਉਹਨਾਂ ਨੂੰ ਵੀ ਅੱਜ ਇੱਥੇ ਮੰਚ ਤੇ ਐਨਕਰੇਜ ਕੀਤਾ ਗਿਆ ਹੈ ਤਾਂ ਕਿ ਇੱਕ ਵਧੀਆ ਮੈਸੇਜ ਆਏ ਤੇ ਜਿਹੜੇ ਬੰਦੇ ਐਡਿਕਟ ਨੇ ਉਹ ਵੀ ਨਸ਼ੇ ਦੇ ਜਿਹੜਾ ਛੱਡਣ ਦੇ ਵੱਲ ਆਪਣੇ ਐਫਰਟਸ ਕਰਨ।
ਸਰ, ਕੋਟ ਈਸੇ ਖਾਂ ਵੱਡਾ ਹੌਟਸਪੌਟ ਹੈ ਨਸ਼ੇ ਨੂੰ ਲੈ ਕੇ, ਚਾਹੇ ਦੁੱਲੇਵਾਲਾ ਹੋਵੇ, ਚਾਹੇ ਨੂਰਪੁਰ ਖੂਰਨਾ ਹੋਵੇ, ਕਿੰਨੇ ਕੁ ਨੌਜਵਾਨ ਆ ਜਿਹੜਾ ਨਸ਼ਾ ਛੱਡ ਚੁੱਕੇ ਨੇ?
ਹੁਣ ਤੱਕ ਮੋਗਾ ਪੁਲਿਸ ਵੱਲੋਂ 1000 ਦੇ ਕਰੀਬ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਮ੍ਹਾਂ ਕਰਾਇਆ ਗਿਆ ਹੈ ਤੇ ਅਤੇ ਓਟ ਸੈਂਟਰ ਦੇ ਵਿੱਚ ਜਿਹੜੇ ਉਹਨਾਂ ਦੀ ਡੀ ਐਡਿਕਸ਼ਨ ਵਾਲੀ ਟੇਬਲੇਟਸ ਹੈਗੀ ਉਹ ਸਟਾਰਟ ਕੀਤੇ ਗਏ ਹੈ, ਉਹਨਾਂ ਦਾ ਡੀ ਐਡਿਕਸ਼ਨ ਦਾ ਟਰੀਟਮੈਂਟ ਚੱਲ ਰਿਹਾ ਹੈ। ਇਸ ਤੋਂ ਇਲਾਵਾ ਹੋਰ ਜਿੰਨੇ ਵੀ ਪਿੰਡ ਦੀਆਂ ਪੰਚਾਇਤਾਂ ਤੇ ਹੈਗੇ ਨੇ, ਉਹ ਵੀ ਕਾਫੀ ਬੰਦੇ ਜਿਹੜੇ ਨੇ ਉਹ ਲੈ ਕੇ ਸਾਡੇ ਕੋਲ ਆ ਰਹੇ ਨੇ, ਸਾਨੂੰ ਅਪਰੋਚ ਕਰ ਰਹੇ ਨੇ ਕਿ ਵੀ ਇਹ ਮੁੰਡਿਆਂ ਦਾ ਨਸ਼ਾ ਛੁਡਾਓ। ਉਹਨਾਂ ਨੂੰ ਅਸੀਂ ਜਨੇਰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਾ ਰਹੇ ਹਾਂ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।